ਬਾਪੂ, ਮੈਂ ਆ ਗਿਆ।
ਆ ਗਿਆ ਮਰ ਜਾਣਿਆ ਖੇਹ ਖਾ ਕੇ। ਸਾਰੇ ਪਿੰਡ ਦਾ ਠੇਕਾ ਤੈਨੂੰ ਦਿੱਤਾ ਆ। ਸਾਰੀ ਦਿਹਾੜੀ ਕੁੱਤਿਆਂ ਵਾਂਗੂ ਕਦੀ ਇੱਧਰ ਨੂੰ ਕਦੀ ਉੱਧਰ ਨੂੰ ਮੂੰਹ ਚੱਕ ਕੇ ਤੁਰਿਆ ਰਹਿਨਾ ਆ। ਸਾਨੂੰ ਦੱਸ ਦਿੰਦਾ ਮੈਂ ਚੱਲਾਂ ਕੱਪੜੇ ਲੈਣ, ਤੇ ਮੂੰਹ ਚੱਕ ਕੇ ਕਦੀ ਪਹਾੜਾਂ 'ਚ ਕਦੀ ਕਿਤੇ ਦੇ ਸਟੇਟਸ ਪਾਉਂਦਾ। ਸਾਨੂੰ ਤਾਂ ਲੋਕੀ ਆ ਕੇ ਦੱਸਦੇ ਆ ਵੀ ਕਿੱਥੇ ਮੂੰਹ ਚੱਕ ਕੇ ਤੁਹਾਡੇ ਮੁੰਡੇ ਨੇ ਇੱਥੇ ਸਨੈਪਚੈਟ ਪਾਈ, ਤੁਹਾਡੇ ਮੁੰਡੇ ਨੇ ਇੱਥੇ ਪਾਈ। ਮੂੰਹ ਕਾਲਾ ਕਰਾ ਕੇ ਆ ਗਿਆ ਆ। ਕਦੀ ਕੋਈ ਘਰ ਦਾ ਕੰਮ ਕਾਰ ਵੀ ਕਰ ਲਿਆ ਕਰ। ਜਿੱਥੇ ਦੇਖੋ ਮੂੰਹ ਚੱਕ ਕੇ ਕਦੀ ਕੁੱਤਿਆਂ ਵਾਂਗੂ ਇੱਧਰ ਨੂੰ ਕਦੀ
ਲੋਕੀ ਬਾਪੂ ਐਵੇਂ ਹੀ ਏਦਾਂ ਕਰਦੇ ਰਹਿੰਦੇ ਆ। ਲੋਕਾਂ ਦਾ ਕੀ ਪਤਾ, ਲੋਕੀ ਤਾਂ ਦੂਏ ਦਿਨ ਕਹਿੰਦੇ ਤੁਹਾਡੇ ਮੁੰਡੇ ਨੇ ਖੂਹ 'ਚ ਛਾਲ ਮਾਰੀ ਆ। ਉਦਾਂ ਹੀ ਲੋਕੀ ਕਰਦੇ ਰਹਿੰਦੇ ਬਾਪੂ, ਤੂੰ ਇਹਨਾਂ ਦੀਆਂ ਨਾ ਸੁਣਿਆ ਕਰ ਬਾਹਲੀਆਂ।
ਇੰਨਾ ਊਠ ਪਾਣੀ ਨਹੀਂ ਪੀਂਦਾ ਜਿੰਨਾ ਇਹ ਸੂਟੇ ਖਿੱਚਦਾ। ਇਹਨੂੰ ਆਪਣੇ ਪਿਓ ਨੂੰ ਕਦੀ ਧੋ ਵੀ ਲਿਆ ਕਰ। ਸਾਰੇ ਬਸ ਲਬੇੜਨ ਨੂੰ ਤੂੰ ਤੇ ਧੋਣ ਨੂੰ ਤੁਹਾਡਾ ਪੇ। ਇਹਨੂੰ ਮਰ ਜਾਇਆ ਕਰ, ਕਿਤੇ ਧੋ ਲਿਆ ਕਰ, ਕਦੀ ਕਿਤੇ ਨਾ ਕਿਤੇ ਘੁੰਮਦਾ ਰਹਿ। ਘਰ ਦੇ ਕੰਮ ਕਰਨ ਨੂੰ ਤੈਨੂੰ ਮੌਤ ਪੈ ਜਾਂਦੀ ਆ, ਹੈਂ? ਇੱਕ ਵਾਰ ਤੇਰੀ ਮਾਂ ਕਹਿੰਦੀ ਆਟਾ ਲਿਆ ਦੇ, ਤਾਂ ਤੈਨੂੰ ਮੌਤ ਪੈ ਗਈ, ਹੈਂ? ਪਰਸੋਂ ਤੂੰ ਗਵਾਂਢੀਆਂ ਦੇ ਮੁੰਡੇ ਨਾਲ ਆਟਾ ਚੱਕੀ ਜਾਂਦਾ ਸੀ, ਮੂੰਹ ਸਿਰ ਤੂੰ ਇੱਕ ਕੀਤਾ ਸੀ ਆਟੇ ਨਾਲ, ਹੈਂ? ਤਾਂ ਤੈਨੂੰ ਘਰ ਦੇ ਕੰਮ ਕਰਨ ਨੂੰ ਮੌਤ ਪੈਂਦੀ। ਆਹ ਗੱਲ ਸੁਣ, ਗੱਲ ਸੁਣ, ਗੱਲ ਸੁਣ, ਆਹ ਕੀ ਬਣਾਇਆ ਇਹਦਾ ਓਏ, ਹੈਂ? ਨਹੀਂ, ਆਹ ਨੰਬਰ ਪਲੇਟ ਕਿੱਥੋਂ ਪੁੱਛ ਕੇ ਵਿੱਚ ਨੂੰ ਕਰਾਈ ਆ? ਹੈਂਡਲ ਨਹੀਂ, ਇਹ ਹੈਂਡਲ ਕਿੱਥੋਂ ਪੁੱਛ ਕੇ ਵਿੱਚ ਨੂੰ ਕਰਾ ਕੇ ਲੈ ਕੇ ਆਇਆ ਹੈਂ? ਹੈਂਡਲ ਕਰਾਤਾ। ਆ ਟੇਪ ਦੇਖ, ਆ ਖਰਾਬ ਕਰਕੇ ਕਿੱਥੋਂ ਪੱਟ ਕੇ ਲੈ ਕੇ ਆਇਆ? ਕਿਹੜੇ ਕਿਹੜੇ ਤਿੰਨ ਤਿੰਨ ਬਿਠਾ ਬਿਠਾ ਕੇ ਲੈ ਕੇ ਜਾਣਾ? ਤੇਰਾ ਸਵੇਰ ਨੂੰ ਹੀ ਫੋਨ ਵੱਜਣ ਲੱਗ ਪੈਂਦਾ ਸਾਝਰੇ ਹੀ, ਤੂੰ ਕਦੋਂ ਆਉਣਾ, ਕਦੋਂ ਆਉਣਾ। ਜਦ ਦੀਆਂ ਤੈਨੂੰ ਛੁੱਟੀਆਂ ਹੋਈਆਂ, ਤੈਨੂੰ ਕੋਈ ਪੁੱਛਿਆ ਤਾਂ ਨਹੀਂ ਵੀ ਤੂੰ ਠੀਕ ਠਾਕ ਹੈਗਾ ਕਿ ਨਹੀਂ ਹੈਗਾ, ਹੈਂ? ਮੂੰਹ ਚੱਕ ਕੇ ਉੱਥੋਂ ਖੜੇ ਹੋ ਜਾਂਦਾ, ਆਖਿਆ ਜੀ ਬੱਸ ਸਟੈਂਡ ਤੇ ਖੜੇ ਹੋ ਜਿਓ, ਮੈਂ ਤੁਹਾਨੂੰ ਲੈ ਜਾਊਂਗਾ। ਉੱਥੇ ਆ ਕੇ ਬਾਹਰ ਖੜ ਗਿਆ, ਮੂੰਹ ਚੱਕ ਚੱਕ ਕੇ ਤਿੰਨ ਤਿੰਨ ਬਿਠਾ ਕੇ। ਤੂੰ ਕੱਲ੍ਹ ਨੂੰ ਇਹਨੂੰ ਲੈ ਕੇ ਜਾਈਂ ਜਰਾ, ਮੈਂ ਤੇਰੇ ਮਾਰ ਮਾਰ ਚਪੇੜਾਂ ਤੇਰਾ।
ਮੈਨੂੰ ਮਾਫ ਕਰ ਦੇ ਬਾਪੂ। ਆਹ ਤਾਂ ਬਾਪੂ ਹੈਂਡਲ ਤਾਂ ਵਿੱਚ ਨੂੰ ਪਹਿਲਾਂ ਹੀ ਸੀ ਬਾਪੂ। ਆਹ ਟੇਪ ਤਾਂ ਰਾਤੀ ਜੀ ਉਧਰ ਕਰਾਈ ਸੀ, ਉਧਰ ਹੀ ਪਾਤਾ ਹੋਈ। ਬਾਪੂ, ਮੈਨੂੰ ਮਾਫ ਕਰ।